ਅੰਮ੍ਰਿਤਸਰ ਨੂੰ ਜੋ ਹੈ ਕਿ ਵੱਖ-ਵੱਖ ਜ਼ਾਇਕਿਆਂ ਕਰਕੇ ਜਾਣਿਆ ਜਾਂਦਾ। ਅੰਮ੍ਰਿਤਸਰ 'ਚ ਬਹੁਤ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਣਗੀਆਂ। ਅੰਮ੍ਰਿਤਸਰ ਨੂੰ ਜੋ ਹੈ ਖਾਣ ਪੀਣ ਦਾ ਸ਼ਹਿਰ ਵੀ ਆਖਿਆ ਜਾਂਦਾ ਹੈ। ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਚੀਜ਼ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਜੋ ਕਿ ਤੁਸੀਂ ਕਦੀ ਦੇਖੀ ਨਹੀਂ ਹੋਵੇਗੀ, ਕਿਉਂਕਿ ਦੇਖਿਆ ਜਾਵੇ ਜਿਹੜੀ ਇਹ ਚੀਜ਼ ਆ ਅਕਸਰ ਮਾਂ ਜੋ ਹੈ ਘਰ ਬਣਾਉਂਦੀ ਹੈ, ਪਰ ਇਹ ਜਿਹੜੇ ਇਹ ਬਣਾਉਂਦੇ ਨੇ ਇਹਨਾਂ ਦਾ ਬਣਾਉਣ ਦਾ ਹੀ ਇੱਕ ਵੱਖਰਾ ਢੰਗ ਹੈ ਕਿ ਇਹਨਾਂ ਦਾ ਜਿਹੜੇ ਈਵਨ then ਕਿ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ 'ਤੇ ਵੀ ਇਹ ਬਹੁਤ ਅਕਸਰ ਵਾਇਰਲ ਹੁੰਦੇ ਨਜ਼ਰ ਆਉਂਦੇ ਨੇ। ਇਸ ਵਕਤ ਅਸੀਂ ਪਹੁੰਚੇ ਹਾਂ ਪਿੰਕ ਪਲਾਜ਼ਾ ਅੰਮ੍ਰਿਤਸਰ ਦੇ ਕੋਲ ਇੱਕ ਕਾਰਟ ਲੱਗੀ ਹੈ, ਜਿੱਥੇ ਕਿ ਇਸ ਨੌਜਵਾਨ ਵੱਲੋਂ ਜੋ ਹੈ ਇੱਕ ਵੱਖ-ਵੱਖ ਚੀਜ਼ਾਂ ਬਣਾਈ ਜਾਂਦੀ ਹੈ। ਗੱਲ ਕਰੀ ਜਾਵੇ ਭਟੂਰੇ ਛੋਲੇ, ਨਿਊਟਰੀ ਕੁਲਚਾ ਜਾਂ ਸਪੈਸ਼ਲ ਤੜਕੇ ਵਾਲਾ ਕੁਲਚਾ ਹੁੰਦਾ ਇਹਨਾਂ ਕੋਲ, ਜਾਂ ਹੋਰ ਜੇ ਇੱਕ ਚਾਵਲ ਵੀ ਹੁੰਦੇ ਨੇ। ਜ਼ਿਆਦਾਤਰ ਇਹਨਾਂ ਦੇ ਜਿਹੜੇ ਤੜਕੇ ਵਾਲੇ ਚਾਵਲ ਬੜੇ ਫੇਮਸ ਕਹੇ ਜਾਂਦੇ ਨੇ। ਬੜੇ ਵੱਖ ਤਰ੍ਹਾਂ ਦੇ ਜਿਹੜੀ ਕੁਆਂਟੀਟੀ ਆ ਉਹ ਵੀ ਬੜੀ ਵੱਖ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਵੀ ਇਹਨਾਂ ਜਿਹੜੇ ਨੇ ਉਹ ਬਣਾਉਣ ਲੱਗੇ ਨੇ ਤੜਕੇ ਵਾਲੇ ਚਾਵਲ। ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਕੀ ਕੰਮ ਕਰਦੇ, ਕਦੋਂ ਸ਼ੁਰੂ ਕੀਤਾ ਤੇ ਆਖਿਰ ਕੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਜੀ ਭਾਜੀ ਤੁਹਾਡਾ?
ਮੇਰਾ ਨਾਮ ਪਵਨ ਹੈਗਾ ਭਾਜੀ।
ਤੇ ਭਾਜੀ ਕਦੋਂ ਦਾ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੋਇਆ ਜੀ?
ਮੈਨੂੰ ਇੱਥੇ 10 ਸਾਲ ਹੋ ਗਏ ਭਾਜੀ।
ਅੱਛਾ।
10 ਸਾਲ ਪਹਿਲੇ ਮੈਂ ਇੱਥੇ ਸਟਾਰਟ ਕੀਤਾ ਸੀ ਕੋਲਿਆਂ ਦੀ ਭੱਠੀ 'ਤੇ, ਅਤੇ ਗੈਸ ਨਹੀਂ ਹੁੰਦਾ ਸੀ ਮੇਰੇ ਕੋਲ, ਟੁੱਟੀ ਭੱਜੀ ਰੇਹੜੀ ਹੁੰਦੀ ਸੀ।
ਅੱਛਾ। ਜੀ ਜੀ।
ਅਤੇ ਹੌਲੀ ਹੌਲੀ ਕੰਮ ਕਰਦੇ ਕਰਦੇ ਸਾਰਾ ਕੰਮ ਤੋਂ ਹੀ ਬਣਾਇਆ। ਇਹ ਨਹੀਂ ਕਿ ਮੇਰੇ ਕੋਲ ਪਹਿਲੇ ਹੀ ਜ਼ਿਆਦਾ ਸੀ ਸ਼ਾਹੂਕਾਰ ਸੀ, ਨੋਰਮਲ ਹੀ ਅਸੀਂ ਹੈਗੇ।
ਅੱਛਾ।
ਅਤੇ ਮੇਰੇ ਵਿੱਚ ਮੇਰਾ ਬ੍ਰਦਰ ਵੀ ਕਰਦਾ ਸੀ ਇੱਥੇ ਕੰਮ ਕਰਦਾ ਸੀ ਆ ਕੇ, ਅਤੇ ਉਹਨੂੰ ਬਲੱਡ ਕੈਂਸਰ ਨਿਕਲ ਆਇਆ ਸੀ।
ਅੱਛਾ, ਬ੍ਰਦਰ ਦੇ ਨਾਲ ਹੈ ਕੀ ਹੈ, ਬਲੱਡ ਕੈਂਸਰ ਨਿਕਲਾ ਹੈ?
ਹਾਂਜੀ, ਬਲੱਡ ਕੈਂਸਰ ਨਿਕਲਿਆ ਸੀ। 4-5 ਸਾਲ ਗੁਰੂ ਨਾਨਕ ਹਸਪਤਾਲ, ਗੁਰੂ ਰਾਮਦਾਸ ਹਸਪਤਾਲ ਇਲਾਜ ਕਰਾਇਆ ਸੀ, ਮਗਰ ਬਚ ਨਹੀਂ ਪਾਇਆ ਸੀ।
ਅੱਛਾ, ਮੇਰਾ ਬ੍ਰਦਰ ਪਹਿਲਾਂ ਨਾਲ ਇੱਥੇ ਕਰਦੇ ਹੁੰਦੇ ਸੀਗੇ?
ਆਉਂਦੇ ਹੁੰਦੇ ਸੀ ਕਦੀ ਕਦਾਈ, ਕਿ ਮੈਂ ਉਹਨਾਂ ਨੂੰ ਇਹ ਸੋਚਦਾ ਸੀ ਕਿ ਮੈਂ ਉਹਨੂੰ ਰੇਹੜੀ 'ਤੇ ਕਰਾਂਗਾ, ਤਾਂ ਮੇਰਾ ਕੈਟਰਿੰਗ ਦਾ ਕੰਮ ਸੀ।
ਅੱਛਾ।
ਅਤੇ ਫਿਰ ਕੰਮ ਉਹ ਜੇ ਕਿ ਇੱਥੇ ਕੰਮ ਮੈਂ ਸੈਟਿੰਗ ਕਰਾਂਗਾ, ਹਰ ਚੀਜ਼ ਹੈਗੀ, ਜ਼ਿੰਦਗੀ ਦੇ ਕੋਈ ਸੁਪਨੇ ਹੈਗੇ ਸੀ, ਬੜਾ ਵਧੀਆ ਚੱਲਦਾ ਪਿਆ ਸੀ ਸਫ਼ਰ ਸਾਡਾ ਜ਼ਿੰਦਗੀ ਦਾ।
ਜੀ ਜੀ।
ਅਤੇ ਕੋਈ ਬਲੱਡ ਕੈਂਸਰ ਨਿਕਲ ਆਈ ਅਤੇ ਘਰ ਦੀ ਜ਼ਿੰਮੇਵਾਰੀਆਂ ਸਾਰੀਆਂ ਮੇਰੇ 'ਤੇ ਪੈ ਗਈਆਂ।
ਅੱਛਾ।
ਫਾਦਰ ਸੀ, ਫਾਦਰ ਵੀ ਐਕਸਪਾਇਰ ਹੋ ਗਏ, 2 ਸਾਲ ਹੋ ਗਏ, ਅਤੇ ਹੁਣ ਇਕੱਲੇ ਨੂੰ ਕੰਮ ਕਰਨਾ ਪੈਂਦਾ ਸਾਰਾ।
ਤੇ ਭਾਜੀ ਕੀ ਆਪ ਦੀ ਕੋਈ ਸਟੱਡੀ ਸਟੂਡੀ ਕੁਛ ਕੀਤੀ ਹੋਈ ਹੈ?
ਅਤੇ ਨਹੀਂ ਭਾਜੀ, ਮੈਂ ਸਟੱਡੀ ਨਹੀਂ, 6 ਕਲਾਸਾਂ ਪੜ੍ਹੀਆਂ। ਕਿ ਜਦੋਂ ਮੈਂ 4-5 ਸਾਲ ਤੀਸਰੀ ਕਲਾਸ 'ਚ ਪੜ੍ਹਦਾ ਸੀ ਤਾਂ ਮੈਂ ਸਕੂਲੋਂ ਆ ਕੇ ਕੰਮ 'ਤੇ ਜਾਂਦਾ ਸੀ।
ਅੱਛਾ। ਅੱਛਾ।
ਜਿਵੇਂ ਦੁਪਹਿਰੇ ਸਕੂਲੋਂ ਛੁੱਟੀ ਹੋਈ ਨਹੀਂ 1:30 ਵਜੇ ਤੱਕ, 1:30 ਵਜੇ ਤੋਂ ਬਾਅਦ ਮੈਂ ਦੁਕਾਨ 'ਤੇ ਜਾਣਾ ਕਿਸੇ ਦੀ, ਉੱਥੋਂ ਸਾਨੂੰ 8 ਵਜੇ ਛੁੱਟੀ ਹੁੰਦੀ ਸੀ।
ਅੱਛਾ।
ਅਤੇ ਗਰੀਬੀ ਅਸੀਂ ਬਹੁਤ ਵੇਖੀ ਆ। ਅਤੇ ਜਦੋਂ ਦਾ ਮੈਂ ਹੁਣ ਕੰਮ ਸ਼ੁਰੂ ਕੀਤਾ, ਪਹਿਲੇ ਮੈਂ ਐਮਬਰੋਡਰੀ ਦਾ ਕੰਮ ਕਰਦਾ ਸੀ, ਫਿਰ ਹਲਵਾਈਆਂ ਦੇ ਨਾਲ ਕੰਮ ਕੀਤਾ।
ਜੀ ਜੀ।
ਫਿਰ ਜਦੋਂ ਅਸੀਂ ਮਕਾਨ ਲੈ ਲਿਆ, ਛੋਟਾ ਜਿਹਾ ਮਕਾਨ ਲਿਆ, ਅਤੇ ਪੈਸੇ ਦਿੱਤੇ ਨਹੀਂ ਜਾਂਦੇ ਸੀ ਲੋਕਾਂ ਦੇ, ਇਹ ਕਮੇਟੀਆਂ ਪਾਈਆਂ ਸੀ।
ਅੱਛਾ।
ਕਮੇਟੀਆਂ ਪਾਉਣ ਤੋਂ ਬਾਅਦ ਪੈਸੇ ਭਰਨੇ ਹੁੰਦੇ ਮਹੀਨੇ ਬਾਅਦ 5000, ਅਤੇ ਮੇਰੇ ਕੋਲ 5000 ਨਹੀਂ ਨਿਕਲਦੇ। ਫਿਰ ਮੈਂ ਕਾਰਟ ਲਗਾਈ, ਰੇਹੜੀ ਲਗਾਈ, ਰੇਹੜੀ ਤੋਂ ਹੀ ਬਾਅਦ ਮੈਂ ਕਮੇਟੀਆਂ ਤਾਰੀਆਂ ਮਕਾਨ ਦੀਆਂ।
ਜੀ।
ਫਿਰ ਮੇਰਾ ਭਰਾ ਜਿਹੜਾ ਸੀ ਉਹਨੂੰ ਬਲੱਡ ਕੈਂਸਰ ਨਿਕਲਿਆ, ਉਸ ਤੋਂ ਬਾਅਦ ਹੀ ਫਿਰ ਜਿੰਨੇ ਪੈਸੇ ਕਮਾਏ ਸਾਰੇ ਮੈਂ ਉਹਦੇ 'ਤੇ ਲਾ ਦਿੰਦਾ ਸੀ।
ਜੀ
ਫਿਰ ਜਦੋਂ ਬਲੱਡ ਚੜ੍ਹਦਾ ਸੀ ਉਦੋਂ 6 ਮਹੀਨਿਆਂ ਬਾਅਦ ਸੜ ਜਾਂਦਾ ਸੀ। ਜਿੰਨੇ ਪੈਸੇ ਕਮਾਉਂਦਾ ਸੀ ਉਹਨੇ ਲਾ ਦਿੰਦਾ ਸੀ, ਫਿਰ ਲਾ ਦਿੰਦਾ ਸੀ।
ਜੀ। ਜੀ
ਕੋਸ਼ਿਸ਼ ਤਾਂ ਬੜੀ ਕੀਤੀ ਮਗਰ ਉਹ ਬਚ ਨਹੀਂ ਪਾਇਆ।
ਜੀ ਜੀ।
ਫਿਰ ਉਸ ਤੋਂ ਬਾਅਦ ਫਿਰ ਜ਼ਿੰਦਗੀ ਦੀ ਸ਼ੁਰੂਆਤ ਨਈ ਤਰੀਕੇ ਕੀਤੀ। ਬੜਾ ਔਖਾ ਰਿਹਾ ਸਫ਼ਰ ਥੋੜ੍ਹਾ ਜਿਹਾ।
ਅੱਛਾ, ਤੇ ਵੇਖਿਆ ਤੁਸੀਂ ਬੜੀ ਮੁਸ਼ਕਿਲਾਂ ਦੇਖੀਆਂ, ਪਰ ਤੁਸੀਂ ਜਿਹੜੀ ਆ ਮਿਹਨਤ ਕਰਕੇ ਜੋ ਹੁਣ ਤੁਸੀਂ ਕੰਮ ਮਤਲਬ ਕਿ ਸ਼ੁਰੂ ਕੀਤਾ, ਪਰ ਇੱਕ ਮੈਂ ਸੁਣਿਆ ਕਿ ਕਹਿੰਦੇ ਕਿ ਤੁਸੀਂ ਵੱਖ-ਵੱਖ ਚੀਜ਼ਾਂ ਬੜੀਆਂ ਬਣਾਉਂਦੇ, ਤੜਕੇ ਵਾਲੇ ਕੁਛ ਬਣਾਉਂਦਾ, ਕਦੇ ਕੁਛ ਬਣਾਉਂਦਾ।
ਤੜਕੇ ਵਾਲੇ ਚਾਵਲ ਹੁੰਦੇ ਆ, ਤੜਕੇ ਵਾਲੇ ਚਾਵਲ ਹੁੰਦੇ ਆ, ਤੜਕੇ ਵਾਲਾ ਭਿੱਜਾ ਕੁਲਚਾ, ਪਾਸਤਾ ਕੁਲਚਾ, ਆਲੂ ਵਾਲਾ ਭਟੂਰਾ, ਨਿਊਟਰੀ ਕੁਲਚਾ।
ਜੀ। ਅੱਛਾ ਅੱਛਾ
ਕਈ ਵਾਰੀ ਲੋਕ ਕਹਿ ਦਿੰਦੇ ਵੀਡੀਓ ਵੇਖ ਕੇ ਕਿ ਇਹ ਪਤਾ ਨਹੀਂ ਕੀ ਕੀ ਪਾਈ ਜਾਂਦਾ ਹੈ। ਮੈਂ ਸਾਰਿਆਂ ਨੂੰ ਇਹੀ ਕਹਿਣਾ, ਜੇ ਅਗਰ ਤੁਹਾਨੂੰ ਸਵਾਦ ਨਾ ਲੱਗੇ, ਜੇ ਪਲੇਟ ਤੁਸੀਂ ਇੱਦਾਂ ਖਾਧਾ ਤੁਹਾਨੂੰ ਸਵਾਦ ਨਾ ਲੱਗੇ, ਮੈਂ ਪੈਸਾ ਵੀ ਨਹੀਂ ਲੈਂਦਾ ਭਾਜੀ।
ਅੱਛਾ, ਪੈਸੇ ਵੀ ਨਹੀਂ ਲੈਂਦੇ ਤੁਸੀਂ?
ਜੇ ਸਵਾਦ ਨਾ ਲੱਗੇ ਤੇ, ਜੇ ਸਵਾਦ ਲੱਗੇ ਪਲੇਟ ਖਾਲੀ ਹੁੰਦੀ, ਫਿਰ ਮੈਂ ਪੈਸੇ ਲੈਂਦਾ।
ਅੱਛਾ, ਤੇ ਜਿਹੜੀਆਂ ਚੀਜ਼ਾਂ ਤੁਹਾਡੀਆਂ ਖੁਦ ਦੀਆਂ ਇਨਵੈਂਸ਼ਨ ਹੈਗੀਆਂ?
ਭਾਜੀ ਤੁਸੀਂ ਆਪੇ, ਹਾਂਜੀ, ਖੁਦ ਦੀਆਂ ਮੈਂਸ਼ਨ ਹੈਗੀਆਂ ਕਿ ਕੰਮ ਕਰੀਦਾ, ਹਲਵਾਈਆਂ ਦਾ ਕੰਮ ਕੀਤਾ। ਐ ਨਹੀਂ ਹੈਗਾ ਕਿ ਉੱਦਾਂ ਮੈਂ ਆਪਣੇ ਪਾਪਾ ਦੇ ਨਾਲ, ਪਾਪਾ ਦਾ ਵੀ ਐਕਸਪੀਰੀਅੰਸ ਸੀ, ਮੈਂ 10 ਸਾਲ ਪਾਪਾ ਨਾਲ ਵੀ ਕੰਮ ਕੀਤਾ, ਹਲਵਾਈਆਂ ਦਾ ਆਰਡਰ ਭੁਗਤਾਉਂਦਾ ਰਿਹਾ।
ਅੱਛਾ ਜੀ ਜੀ।
ਅਤੇ ਸਾਰੀ ਕੋਈ ਵੀ ਚੀਜ਼ ਹੈਗੀ ਆ, ਟੇਸਟ ਆਉਂਦਾ ਅਤੇ ਤਾਂ ਹੀ ਕਰਦਾ ਪਿਆ ਕੰਮ ਭਾਜੀ। ਆਪਣੇ ਦਿਮਾਗ ਦੀ ਗੱਲ ਹੈਗੀ, ਦਿਮਾਗ ਦੇ ਨਾਲ ਤਾਂ ਹਰ ਚੀਜ਼ ਹੋ ਜਾਂਦੀ ਆ।
ਅੱਛਾ,
ਜੇ ਅਸੀਂ ਚੰਗਾ ਬਣਾਵਾਂਗੇ ਤਾਂ ਚੰਗਾ ਤਾਂ ਆਪੇ ਨਾ ਆਪ ਬਣੂਗਾ।
ਤੇ ਅੱਜ ਕੀ ਬਣਾਉਣ ਲੱਗੇ ਜੀ?
ਅੱਜ ਤੁਹਾਨੂੰ ਖਵਾਉਣ ਲੱਗਾ ਤੜਕੇ ਵਾਲੇ ਚਾਵਲ।
ਜੀ ਜੀ, ਜੇ ਬਣਾਓ ਜੀ, ਤੇ ਨਾਲ ਨਾਲ ਗੱਲਬਾਤ ਜਾਰੀ ਰੱਖਣਾ ਤੁਸੀਂ ਦੇਖ।
ਭਾਜੀ ਤੁਸੀਂ ਤੜਕੇ ਵਾਲੇ ਚਾਵਲ ਤੁਹਾਨੂੰ ਪਸੰਦ ਨਹੀਂ ਆਉਣਗੇ ਤਾਂ ਆਪਣੀ ਆਡੀਅੰਸ ਨੂੰ ਕਹਿ ਸਕਦੇ ਹੋ। ਇਹ ਨਾ ਕਹਿਣਾ ਕਿ ਮੈਂ ਵੀਡੀਓ ਕਰਕੇ ਕਹਿ ਰਿਹਾ, ਤੁਹਾਨੂੰ ਕਹਿ ਰਿਹਾ ਜੇ ਸਵਾਦ ਨਹੀਂ ਲੱਗੇ ਤਾਂ ਮੂੰਹ 'ਤੇ ਹੀ ਕਹਿ ਰਿਹਾ ਕਿ ਕਹਿ ਦਿਓ ਕਿ ਨਹੀਂ ਸਵਾਦ ਲੱਗੇ।
ਜੀ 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 ਜੀ। ਦੇਖੋ ਕਿ ਇੱਕ ਮਤਲਬ ਕਿ ਕਿਹਾ ਜਾ ਰਿਹਾ ਕਿ ਜੇ ਤੁਹਾਨੂੰ ਚੀਜ਼ ਸਵਾਦ ਨਹੀਂ ਲੱਗੇਗੀ, ਬੇਸ਼ੱਕ ਤੁਸੀਂ ਪੈਸੇ ਨਾ ਦਿਓ, ਮੈਂ 1 ਰੁਪਈਆ ਵੀ ਨਹੀਂ ਲਵਾਂਗਾ ਜੇ ਤੁਹਾਨੂੰ ਸਵਾਦ ਨਾ ਲੱਗੀ। ਪਰ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਚੀਜ਼ਾਂ ਇਹਨਾਂ ਨੇ ਕੱਢ ਕੇ ਰੱਖੀਆਂ ਹੋਈਆਂ ਕਿ ਲੱਗ ਹੀ ਰਿਹਾ ਕਿ ਸਵਾਦ ਬਣੇਗਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹਨਾਂ ਨੇ ਜੋ ਹੈ ਤੜਕੇ ਵਾਲੇ ਚਾਵਲ ਬਣਾਉਣੇ ਨੇ, ਤੇ ਇੱਥੇ ਜਿਹੜਾ ਵਾ ਕਿ ਆਪਣੀ ਆਪਣੀ ਇਨਵੈਂਸ਼ਨ ਆ, ਬਹੁਤ ਸਟਰਗਲ ਵੀ ਦੇਖਿਆ ਇਹਨਾਂ ਨੇ ਕਿ ਕਿਸ ਤਰ੍ਹਾਂ ਕਿ ਬ੍ਰਦਰ ਦੀ ਡੈਥ ਹੋ ਗਈ, ਫਾਦਰ ਸਾਹਿਬ ਦੀ ਡੈਥ ਹੋ ਗਈ, ਪਰ ਫਿਰ ਵੀ ਕਿਤੇ ਹਿੰਮਤ ਨਹੀਂ ਹਾਰੀ ਤੇ ਅੱਜ ਜੋ ਹੈ ਕਿ ਇੱਥੇ ਮਤਲਬ ਕਿ ਪਹੁੰਚੇ ਹੋਏ ਨੇ ਤੇ ਇੱਥੇ ਕਾਮਯਾਬ ਇੱਕ ਪਹੁੰਚੇ ਨੇ, ਆਪਣਾ ਇਹ ਮੁਕਾਮ ਹਾਸਿਲ ਕੀਤਾ ਤੇ ਜਿੱਥੇ ਖੁਦ ਦੀ ਮਿਹਨਤ ਕਰਕੇ ਖਾ ਰਹੇ ਨੇ।
ਇਹ ਆਡੀਅੰਸ
ਤੇ ਭਾਜੀ ਹੁਣ ਕਿੱਦਾਂ ਆਪਣਾ ਪ੍ਰੋਸੈਸ ਸ਼ੁਰੂ ਕਰੀਏ ਆਪਾਂ?
ਆਪਾਂ
ਕੁਛ ਲੋਕ ਨੇ ਜਿਹੜੇ ਬਾਹਰੋਂ ਵੀ ਆਏ ਨੇ ਸਪੈਸ਼ਲ ਖਾਣ ਲਈ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿੱਥੋਂ ਆਏ ਜੀ ਭਾਜੀ ਤੁਸੀਂ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਅਸੀਂ ਪਿੰਡ ਡੱਲ ਤੋਂ ਆਏ ਹਾਂ ਜੀ।
ਅੱਛਾ, ਖਾਣਾ ਹੈ ਸਪੈਸ਼ਲ ਇਹਨਾਂ ਦਾ?
ਹਾਂਜੀ, ਖਾਣ ਆਏ ਸਪੈਸ਼ਲੀ।
ਵੀਡੀਓ ਕੋਈ ਦੇਖੀ ਸੀ ਤੇ ਕਿੱਦਾਂ ਦਾ ਲੱਗਿਆ?
ਹਾਂਜੀ, ਵੀਡੀਓ ਵੇਖੀ ਸੀ। ਬਹੁਤ ਵਧੀਆ ਵੀਰ ਜੀ ਲੱਗਾ।
ਤੇ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਆਡੀਅੰਸ ਅਸੀਂ ਪੁੱਛਿਆ ਵਾ ਤੇ ਉਹਨਾਂ ਨੂੰ ਵੀ ਸਵਾਦ ਲੱਗਿਆ, ਦੂਰੋਂ ਆਏ ਨੇ, ਖਾਣ ਲਈ ਆਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹਨਾਂ ਵੱਲੋਂ ਜੋ ਹੈ ਕਿ ਤੜਕੇ ਵਾਲਾ ਨਿਊਟਰੀ ਕੁਲਚਾ ਬਣਾਇਆ ਜਾਏਗਾ ਤੇ ਅਸੀਂ ਉਹਦੇ ਤੇ ਗੱਲ ਕਰ ਲੈਂਦੇ ਹਾਂ। ਤੇ ਭਾਜੀ, ਕੀ ਤੁਸੀਂ ਅਮੂਲ ਮੱਖਣ ਨਹੀਂ ਯੂਜ਼ ਕਰਦੇ?
ਭਾਜੀ ਅਮੂਲ ਮੱਖਣ ਪਾਉਂਦਾ ਸੀ ਪਹਿਲੇ, ਜਿਹੜਾ ਤਵਾ ਜਿਹੜਾ ਨਾ ਕਾਲਕ ਲੱਥ ਜਾਂਦੀ ਸੀ। ਹੁਣ ਇਹ ਵੇਖ ਲੈਣਾ ਤੁਸੀਂ ਵੀ, ਤੁਹਾਡੇ ਸਾਹਮਣੇ ਹੀ ਹੈ, ਸੜੇਗਾ ਨਹੀਂ ਦੇਸੀ ਘਿਓ ਦਾ।
ਹਾਂਜੀ।
ਜਿਹੜਾ ਦੇਸੀ ਘਿਓ ਦਾ ਫਾਇਦਾ ਉਹ ਇਹੀ ਹੈਗਾ, ਇਸ ਕਰਕੇ ਮੈਂ ਅਮੂਲ ਬਟਰ ਬੰਦ ਕਰਤਾ ਭਾਜੀ।
ਅੱਛਾ ਅੱਛਾ।
ਇਹ ਸੜੇਗਾ ਨਹੀਂ, ਇਹ ਦੇਖ ਲਿਓ ਤੁਸੀਂ ਵੀ।
ਤੇ ਕੀ ਕੀ ਸਾਰਾ ਦੱਸੀ ਜਾਓ, ਕੀ ਕੀ ਕਿੱਦਾਂ?
ਸ਼ਿਮਲਾ ਮਿਰਚਾਂ, ਗਾਜਰਾਂ, ਮਟਰ, ਪਿਆਜ਼ ਆ ਗਏ ਜੀ, ਹਰਾ ਧਨੀਆ ਆ ਗਿਆ ਜੀ, ਪਨੀਰ ਆ ਗਿਆ ਜੀ, ਪਾਸਤਾ ਆ ਗਿਆ ਜੀ।
ਜੀ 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 ਜੀ
ਠੀਕ ਹੈ ਜੀ। ਇਹ ਭਾਜੀ ਇਹਨੂੰ ਫਰਾਈ ਕਰਾਂਗੇ।
ਜੀ ਜੀ।
ਜੀ, ਤੇ ਤੁਸੀਂ ਦੇਖ ਸਕਦੇ ਹੋ ਕਿ ਮਲਟੀਪਲ ਵੈਜੀਟੇਬਲਸ ਇਹਨਾਂ ਵੱਲੋਂ ਪਾਈ ਗਈਆਂ ਤੇ ਵਿੱਚ ਪਾਸਤਾ ਵੀ ਪਾਇਆ ਗਿਆ ਕਿ ਜਿਹੜੇ ਤੜਕੇ ਵਾਲੇ ਚਾਵਲ, ਚਾਵਲ ਦੇ ਵਿੱਚ ਪਾਸਤਾ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਚਾਵਲ ਦੇ ਵਿੱਚ ਵੀ ਜਿਹੜਾ ਪਾਸਤਾ ਪਾਇਆ ਜਾਂਦਾ ਵਾ। ਤੇ ਹੁਣ ਇਹਨਾਂ ਵੱਲੋਂ ਜਿਹੜਾ ਦੇਸੀ ਘਿਓ ਇੱਕ ਜੋ ਵਧੀਆ ਹੈਗਾ, ਦੇਸੀ ਘਿਓ ਸਰੀਰ ਵਾਸਤੇ ਵੀ ਸਹੀ ਹੁੰਦਾ ਤੇ ਉਹੀ ਇਹਨਾਂ ਵੱਲੋਂ ਜਿਹੜਾ ਕਿ ਇੱਥੇ ਵਰਤਿਆ ਜਾਂਦਾ ਕਿ ਜੇ ਦੇਸੀ ਘਿਓ ਨਾਲ ਬਣਾਉਂਦੇ ਨੇ। ਤੇ ਭਾਜੀ, ਹੋਰ ਜਿਹੜਾ ਤੁਸੀਂ ਇੰਨਾ ਸਟਰਗਲ ਦੇਖਿਆ ਆਪਣੀ ਲਾਈਫ 'ਚ, ਤੇ ਕਿੱਦਾਂ ਮੋਟੀਵੇਸ਼ਨ ਕਿੱਦਾਂ ਆਉਂਦੀ ਰਹੀ ਹੈ?
ਮੋਟੀਵੇਸ਼ਨ ਬਹੁਤ ਵਧੀਆ, ਜਿਹਦੇ ਅਸੀਂ ਕੰਮ ਚੰਗਾ ਕਰਦੇ ਤੇ ਪਰਮਾਤਮਾ ਵੀ ਸੁਣਦਾ ਵੈ। ਗੁਰੂ ਦੀ ਨਗਰੀ ਹੈ, ਪਿਆਰ ਦੀ ਨਗਰੀ ਤੇ ਸਵਾਦ ਦੀ ਨਗਰੀ ਹੈ। ਸਵਾਦ ਖਵਾ ਰਿਹਾ ਤੇ ਗਾਹਕ ਆ ਰਿਹਾ ਤੇ ਇਹਦੇ ਨਾਲ ਹੀ ਮੇਰਾ ਘਰ ਚੱਲ ਰਿਹਾ।
ਅੱਛਾ ਅੱਛਾ ਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਹਿ ਰਹੇ ਨੇ ਕਿ ਆਪਣਾ ਹੀ ਇੱਕ ਮਿਹਨਤ ਦਾ ਕੀਤਾ ਹੈ ਵਾ ਕਿ ਮੈਂ ਮਿਹਨਤ ਕਰਕੇ ਖਾਵਾਂਗਾ ਤੇ ਤਾਂ ਹੀ ਜੋ ਹੈ ਕਿ ਸਾਹਮਣੇ ਚੀਜ਼ਾਂ ਇਸ ਵਕਤ ਇਹਨਾਂ ਨੇ ਫੇਸ ਕਰਕੇ ਤੇ ਹੁਣ ਕਾਮਯਾਬ ਖਲੋਤੇ ਨੇ। ਕਿਉਂਕਿ ਦੇਖਣ ਵਾਲੀ ਗੱਲ ਹੈ ਕਿ ਅਕਸਰ ਲੋਕੀ ਨੇ ਜੋ ਹਿੰਮਤ ਹਾਰ ਜਾਂਦੇ ਨੇ, ਪਰ ਇਹਨਾਂ ਵੱਲੋਂ ਜੋ ਹੈ ਕਿ ਹਿੰਮਤ ਨਹੀਂ ਹਾਰੀ ਗਈ, ਆਪਣਾ ਜੋ ਹੈ ਕਿ ਫੇਸ ਕਰਕੇ ਜਾਂ ਜ਼ਿੰਦਗੀ ਨਾਲ ਲੜ ਕੇ ਜੋ ਹੈ ਕਿ ਇੱਥੇ ਪੁੱਜਦੇ ਨੇ। ਬੇਸ਼ੱਕ ਭਾਵੇਂ ਘੱਟ ਕਹਿੰਦੇ ਨੇ ਕਿ ਪੜ੍ਹਾਈ ਕੀਤੀ ਆ, ਪਰ ਜ਼ਿੰਦਗੀ ਦੀ ਇਸ ਖੇਲ ਦੇ ਵਿੱਚ ਜੋ ਹੈ ਕਿ ਮੈਂ ਜਿੱਤ ਹਾਸਲ ਕੀਤੀ ਆ। ਮਾਂ ਪਿਓ ਦਾ ਸਿਰ ਤੇ ਹੱਥ ਨਾ ਹੋਣਾ, ਭਰਾ ਦੇ ਕਰਕੇ ਕਿ ਮਿਹਨਤ ਕਰਕੇ ਫਿਰ ਪਹੁੰਚੇ। ਤੇ ਭਾਜੀ, ਹੁਣ ਜਿਹੜਾ ਇਹ ਪਾਸਤਾ ਤੁਸੀਂ ਹਰ ਇੱਕ ਚੀਜ਼ 'ਚ ਪਾਉਂਦੇ ਜੀ, ਕਿੱਦਾਂ?
ਨਹੀਂ ਭਾਜੀ, ਇੱਕ ਪਾਸਤਾ ਕੁਲਚੇ 'ਚ ਪੈਂਦਾ ਜੀ ਇਹ ਤੇ ਇੱਕ ਪਾਸਤੇ ਲਈ ਚਾਵਲ, ਬਾਕੀ ਹੋਰ ਕਿਸੇ 'ਚ ਨਹੀਂ ਪੈਂਦਾ।
ਅੱਛਾ ਅੱਛਾ। ਤੇ ਭਾਜੀ, ਕੋਈ ਹੋਰ ਮਤਲਬ ਕਿ ਇਹ ਜਿਹੜੀ ਚੀਜ਼ਾਂ ਪਾਉਂਦੇ ਆ ਉਹ ਤੇ ਚਾਵਲ ਆ, ਇਹ ਕਿਹੜੇ ਯੂਜ਼ ਕਰਦੇ?
ਚਾਵਲ ਭਾਜੀ ਇਹ ਵੇਖੋ 11 21 ਹੁੰਦੇ ਜੀ, ਬਿਲਕੁਲ ਬਰੀਕ ਚਾਵਲ ਹੁੰਦੇ ਆ।
ਜੀ ਜੀ।
ਇਹ ਵੇਖੋ ਭਾਜੀ, ਕੁਆਲਿਟੀ ਨਾਲ ਤੇ ਗਾਹਕ ਨਾਲ ਕੋਈ ਖਿਲਵਾੜ ਨਹੀਂ ਕਰਦਾ ਮੈਂ।
ਅੱਛਾ
ਕਈ ਦੀ ਸਵੀਟ ਕੋਰਨ ਨਹੀਂ ਕਿਸੇ ਨੂੰ ਪਸੰਦ ਹੁੰਦੇ, ਕਿਸੇ ਨੂੰ ਤੇ ਕਿਸੇ ਨੂੰ ਮਟਰ ਨਹੀਂ ਹੁੰਦਾ, ਕਈਆਂ ਨੂੰ ਪਾਸਤਾ। ਜਿੱਦਾਂ ਦਾ ਗਾਹਕ ਹੈ ਅਸੀਂ ਉੱਦਾਂ ਦਾ ਵੀ ਬਣਾ ਦਈਦਾ। ਐ ਨਹੀਂ ਕਿ ਆਪਣੀ ਮਰਜ਼ੀ ਨਾਲ, ਕਈ ਵਾਰੀ ਕਿਸੇ ਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਤੇ ਅਸੀਂ ਚੇਂਜ ਕਰ ਦਈਦਾ ਕਿ ਅਸੀਂ ਮਟਰ ਨਹੀਂ ਪਾਈਦੇ। ਜਿਹੜਾ ਕੋਈ ਕਹਿ ਦੇਵੇ ਕਿ ਮੈਂ ਕਰੀਮ ਨਹੀਂ ਖਾਂਦਾ, ਕਰੀਮ ਨਹੀਂ ਪਾਈਦੇ, ਸਾਦੇ ਵੀ ਬਣਾ ਕੇ ਦੇ ਦਈਦੇ। ਕਿ ਚੁਆਇਸ ਗਾਹਕ ਦੀ, ਬਣਾਉਣਾ ਮੇਰਾ ਕੰਮ।
ਅੱਛਾ। ਤੇ ਭਾਈ, ਛੋਲੇ ਵੀ ਪਾਏ ਵਿੱਚ?
ਹਾਂਜੀ, ਛੋਲੇ ਵੀ ਪਾਏ। ਮੈਂ ਤੁਹਾਨੂੰ ਆਪਣੀ ਵੱਲੋਂ ਪੂਰੀ ਵਧੀਆ ਕੁਆਂਟਿਟੀ ਨਾਲ ਕੀ ਆਪਣਾ ਟੇਸਟ ਦੇਣਾ, ਮੈਂ ਆਪਣਾ ਟੇਸਟ ਦਾਂਗਾ, ਆਪਣਾ ਸਵਾਦ ਦਾਂਗਾ ਤੇ ਤਾਂ ਹੀ ਗਾਹਕ ਆਏਗਾ।
ਜੀ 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 ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਵਿੱਚ ਛੋਲੇ ਵੀ ਪਾਏ ਗਏ ਨੇ ਇਹਨਾਂ ਵੱਲੋਂ ਤੇ ਵਿੱਚ ਕਹਿੰਦੇ ਪਏ ਨੇ ਕਿ ਆਪਣੀ ਇੱਕ ਵਧੀਆ ਚੀਜ਼ ਬਣਾਉਣੀ। ਤੇ ਆਹ ਕੀ ਭਾਈ, ਨਿਊਟਰੀ ਵੀ?
ਹਾਂਜੀ, ਨਿਊਟਰੀ ਭਾਜੀ, ਇਹ ਨਿਊਟਰੀ ਆ ਗਈ।
ਅੱਛਾ ਅੱਛਾ।
ਇਹ ਸਵਾਦ ਅਨੁਸਾਰ ਹਲਕੀ ਜਿਹੀ ਕਰੀਮ ਆਏਗੀ, ਜਿਹਦੇ ਨਾਲ ਇਹ ਥਿੱਕ ਹੋ ਜਾਣਗੇ ਤੇ ਸਵਾਦ ਹੋਣਗੇ ਭਾਜੀ।
ਜੀ ਜੀ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਅਮੂਲ ਕਰੀਮ ਵੀ ਪਾਈ ਗਈ ਹੈ ਕਿ ਇੱਕ ਸਵਾਦ ਆ ਜੇ ਇੱਕ ਚੀਜ਼ ਦੇ ਵਿੱਚ। ਛੋਲੇ ਪਾਏ ਗਏ, ਪਹਿਲੀ ਵਾਰੀ ਦੇਖੇ ਨੇ ਕਿ ਤੜਕੇ ਵਾਲੇ ਚਾਵਲ 'ਚ ਛੋਲੇ ਵੀ ਆ, ਨਿਊਟਰੀ ਵੀ ਆ, ਵਿੱਚ ਪਨੀਰ ਵੀ ਦਿਖ ਰਿਹਾ। ਤੇ ਭਾਜੀ, ਇਹ ਜਿਹੜਾ ਟੇਸਟ ਹੈ ਵਧੀਆ ਇਦਾਂ ਹੀ ਮਤਲਬ ਕਿ ਬਣਦਾ?
ਹਾਂਜੀ ਭਾਜੀ, ਬਹੁਤ ਵਧੀਆ ਬਣਦਾ। ਆਪਣੇ ਵੱਲੋਂ ਤੇ ਮੈਂ ਪੂਰੀ ਕੋਸ਼ਿਸ਼ ਕਰਦਾ, ਇਹਦੇ ਨਾਲ ਹੀ ਗਾਹਕ ਵੀ ਆਉਂਦਾ ਪਿਆ, ਹਰ ਚੀਜ਼ ਵੇਚ ਕੇ ਜਾਈਦੀ ਹੈ।
ਅੱਛਾ।
ਬਾਕੀ ਗੁਰੂ ਰਾਮਦਾਸ ਜੀ ਦੀ ਆਪੇ ਕਿਰਪਾ ਹੋਈ ਹੈ, ਚੰਗਾ ਬਣਾਵਾਂਗੇ ਤੇ ਗੁਰੂ ਵਾਹਿਗੁਰੂ ਜੀ ਦੀ ਆਪੇ ਕਿਰਪਾ ਵੀ ਹੈ।
ਜੀ ਜੀ। ਤੇ ਭਾਜੀ, ਜਿਹੜੇ ਯੂਥ ਹੈ ਉਹਨਾਂ ਨੂੰ ਇੱਕ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਸੀਂ ਬੜਾ ਸਟਰਗਲ ਕੀਤਾ ਵਾ ਤੇ ਹੁਣ ਇੱਥੇ ਪਹੁੰਚੇ ਹੋ, ਉਹਨਾਂ ਨੂੰ ਕੀ ਇੱਕ ਗੱਲ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗਾ ਕਿ ਮਿਹਨਤ ਵਰਗੀ ਕੋਈ ਰੀਸ ਨਹੀਂ ਹੈ, ਇਮਾਨਦਾਰੀ ਵਰਗੀ ਕੋਈ ਜ਼ਿੰਦਗੀ ਨਹੀਂ ਆ।
ਜੀ ਜੀ।
ਇਮਾਨਦਾਰੀ ਦੀ ਜ਼ਿੰਦਗੀ ਅਸੀਂ ਥੋੜ੍ਹਾ ਵੀ ਖਾਵਾਂਗੇ ਤੇ ਅਸੀਂ ਖੁਸ਼ ਰਹਾਂਗੇ।
ਜੀ ਜੀ
ਕਿ ਜਿਹੜੀ ਅਸੀਂ ਮਿਹਨਤ ਕਰਦੇ ਪਏ ਹਾਂ ਨਾ, ਮਿਹਨਤ ਜਿਹੜਾ ਆਪਣੇ ਪਰਿਵਾਰ ਵਾਸਤੇ ਮਿਹਨਤ ਕਰਦਾ ਸੱਚੇ ਦਿਲੋਂ, ਉਹਦੀ ਪਰਮਾਤਮਾ ਜ਼ਰੂਰ ਸੁਣਦਾ। ਇਹ ਜ਼ਰੂਰੀ ਨਹੀਂ ਹੈਗਾ ਸਾਡੇ ਕੋਲ ਲੱਖਾਂ ਰੁਪਈਆ ਆ ਗਏ, ਸਾਡੇ ਕੋਲ ਕਾਰ ਆ ਗਈ ਜਾਂ ਕੁਛ ਆ ਜਾਵੇ ਤੇ ਅਸੀਂ ਸੁਖੀ ਹੈਗੇ। ਨਹੀਂ, ਅਸੀਂ ਥੋੜ੍ਹੇ 'ਚ ਵੀ ਸੁਖੀ ਹੈਗੇ ਆ। ਜਿੰਨੇ ਅਸੀਂ ਪੈਸੇ ਕਮਾਉਂਦੇ ਹਾਂ ਨਾ, ਉਹਦੇ ਵਿੱਚ ਹੀ ਗੁਜ਼ਾਰਾ ਕਰਨਾ ਵੀ ਬੜਾ ਵਧੀਆ ਹੈਗਾ, ਬੰਦਾ ਸੁਖੀ ਹੈਗਾ। ਕਿਉਂਕਿ ਮੈਂ ਇੱਥੇ ਕੰਮ ਕਰਦਾ ਨਾ, ਮੈਂ ਆਪਣੇ ਸਾਰੇ ਸ਼ੌਂਕ ਭੁੱਲ ਗਿਆ ਆਪਣੇ ਪਰਿਵਾਰ ਚਲਾਉਣ ਵਾਸਤੇ। ਨਾ ਮੇਰੇ ਕੋਲ ਐਕਟਿਵਾ ਹੈਗੀ, ਨਾ ਕਾਰ ਹੈਗੀ, ਨਾ ਮੋਟਰਸਾਈਕਲ ਹੈਗਾ, ਨਾ ਮੇਰੇ ਕੋਲ ਸਾਈਕਲ ਹੈਗਾ ਜੀ।
ਜੀ ਜੀ
ਮੈਂ ਆਪਣੇ ਪਰਿਵਾਰ ਵਿੱਚ ਇਸ ਕਰਕੇ ਖੁਸ਼ ਹੈਗਾ ਕਿਉਂਕਿ ਮੈਨੂੰ ਜੋ ਉਹਨਾਂ ਨੂੰ ਲੋੜ ਹੈਗੀ ਆ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਪੂਰਾ ਹੀ ਕਰਦਾ।
ਜੀ ਜੀ
ਅਤੇ ਮੈਨੂੰ ਪਰਿਵਾਰ ਨੂੰ ਪੈਸੇ ਧੇਲੇ ਦੀ, ਖਾਣ ਪੀਣ ਦੀ, ਕੋਈ ਇਹੀ ਚੀਜ਼ ਦੀ ਲੋੜ ਹੁੰਦੀ ਨਾ ਪਰਿਵਾਰ ਨੂੰ, ਜੋ ਮੈਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦਾ।
ਤੇ ਭਾਜੀ, ਕਿੰਨੇ ਤੋਂ ਲੈ ਕੇ ਕਿੰਨੇ ਦੀ ਚੀਜ਼ ਤੁਹਾਡੀ ਸਟਾਰਟ ਹੋ ਜਾਂਦੀ ਇੱਥੇ?
ਮੇਰੇ ਤੋਂ ਸਿੰਪਲ ਪਲੇਟ 30 ਰੁਪਏ ਤੋਂ ਹੋ ਜਾਂਦੀ ਏ ਅਤੇ 150 ਤੱਕ ਹੁੰਦੀ ਏ। ਪਨੀਰ ਭੁਰਜੀ 150 ਤੱਕ ਹੁੰਦੀ ਏ।
ਤੇ ਆਹ ਜਿਹੜੀ ਤੁਸੀਂ ਬਣਾਈ ਕੀ ਆ?
ਇਹ ਚਾਵਲ ਹੈਗੇ ਆ, 100 ਰੁਪਏ ਪਲੇਟ ਹੈਗੀ ਭਾਜੀ।
ਜੀ ਜੀ
ਅਤੇ ਇਹ ਦੋ ਬੰਦੇ ਵੀ ਖਾ ਲੈਂਦੇ ਆ, ਜੇ ਜ਼ਿਆਦਾ ਜ਼ਿਆਦਾ ਕੋਈ ਖਾਣ ਵਾਲਾ ਹੋਵੇ ਤਾਂ ਇਕੱਲਾ ਵੀ ਖਾ ਜਾਂਦੇ ਬੰਦੇ।
ਜੀ, ਸ਼ੁਕਰੀਆ। ਤੇ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਇਹਨਾਂ ਨਾਲ ਕਿ ਬਹੁਤ ਇੱਕ ਜ਼ਿੰਦਗੀ ਦੇ ਵਿੱਚ ਫੇਸ ਕੀਤਾ, ਪਰ ਫਿਰ ਕਿਤੇ ਨਾ ਕਿਤੇ ਮੁਕਾਮ ਤੇ ਪਹੁੰਚੇ ਨੇ, ਇਹ ਕਾਮਯਾਬ ਹੋਏ ਨੇ। ਤੇ ਕਹਿੰਦੇ ਪਏ ਜਿਸ ਤਰ੍ਹਾਂ ਕਿ ਇਹਨਾਂ ਨੌਜਵਾਨਾਂ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਹਮੇਸ਼ਾ ਕਾਮਯਾਬ ਕਰੋ, ਬੇਸ਼ੱਕ ਖੁਦ ਗੱਡੀ ਨਹੀਂ ਹੈ, ਕੁਛ ਨਹੀਂ ਹੈ, ਸ਼ੌਂਕ ਮਾਰੇ ਨੇ। ਮਿਹਨਤ ਕਰਨ ਦੀ ਇੱਕ ਗੱਲ ਕੀਤੀ ਹੈ ਕਿ ਮਿਹਨਤ ਕਰੋ ਤੇ ਜ਼ਿੰਦਗੀ 'ਚ ਜ਼ਰੂਰ ਕਾਮਯਾਬ ਹੋਵੋਗੇ। ਤੇ ਇਸ ਤਰ੍ਹਾਂ ਹੀ ਤੁਸੀਂ ਦੇਖਿਆ ਵਾ ਕਿ ਅਸੀਂ ਤੜਕੇ ਵਾਲੇ ਜਿਹੜੇ ਚਾਵਲ ਨੇ, ਜਿਹੜੇ ਤੁਸੀਂ ਅੰਮ੍ਰਿਤਸਰ ਦੇ ਬੜੇ ਫੇਮਸ ਨੇ, ਇੱਥੇ ਆ ਕੇ ਦੂਰੋਂ ਦੂਰੋਂ ਲੋਕੀ ਆ ਕੇ ਖਾਂਦੇ ਨੇ। ਕਿ ਦੇਖਿਆ ਵੀ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਬਹੁਤ ਸਾਫ਼ ਸਵਾਦ ਬਣਾਉਂਦੇ ਨੇ। ਤੇ ਇੱਕ ਗੱਲ ਹੋਰ ਕਹੀਏ, ਜੇ ਤੁਹਾਨੂੰ ਚੀਜ਼ ਸਵਾਦ ਨਾ ਲੱਗੇ ਤਾਂ ਤੁਸੀਂ ਪੈਸੇ ਨਾ ਦਿਓ, ਇਹ ਵੀ ਇੱਕ ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ। ਤੇ ਪਰ ਹੁਣ ਜਿਹੜਾ ਤੁਸੀਂ ਇਸ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਤੜਕੇ ਦੇ ਚਾਵਲ ਬਣਾਉਂਦੇ ਨੇ। ਪਿੰਕ ਪਲਾਜ਼ਾ ਕੋਲ ਅੰਮ੍ਰਿਤਸਰ ਦੇ ਵਿੱਚ ਇੱਥੇ ਦੁਕਾਨ ਹੈ, ਕਾਟ ਲਗਾਈ ਹੋਈ ਇਹਨਾਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਚਾਵਲ ਜਿਹੜੇ ਨੇ ਬਣ ਕੇ ਪੂਰੇ ਤਿਆਰ ਹੋ ਗਏ ਹੋਏ ਨੇ। ਇਹ ਇੱਕ ਪਲੇਟ ਹੈ ਜਿਹੜੀ ਪੂਰੀ ਇੱਕ 100 ਰੁਪਏ ਦੀ ਕਿਹਾ ਜਾਂਦਾ, ਤੇ ਜਿਸ ਦੇ ਵਿੱਚ ਛੋਲੇ ਵੀ ਪਾਏ ਗਏ ਨੇ, ਪਨੀਰ, ਹਰ ਇੱਕ ਚੀਜ਼ ਵਿੱਚ ਪਾਈ ਗਈ ਹੈ ਇਹਨਾਂ ਵੱਲੋਂ, ਤੇ ਇਹ ਚੀਜ਼ ਤਿਆਰ ਹੋ ਗਈ। ਤੇ ਤੁਸੀਂ ਵੀ ਜ਼ਰੂਰ ਇੱਥੇ ਆ ਕੇ ਤੁਸੀਂ ਖਾ ਸਕਦੇ ਹੋ। ਪਿੰਕ ਪਲਾਜ਼ਾ ਦੇ ਕੋਲ ਇਹਨਾਂ ਦੀ ਜਿਹੜੀ ਇੱਕ ਕਾਟ ਲੱਗਦੀ ਹੈ ਇਹਨਾਂ ਦੀ, ਤੇ ਤੁਸੀਂ ਇੱਥੇ ਆ ਕੇ ਜ਼ਰੂਰ ਇਸ ਨੂੰ ਟਰਾਈ ਕਰੋ।